ਮੇਰਾ ਨਾਮ ਗੁਰਸ਼ਰਨ ਦਾਸ ਗਰਗ ਹੈ ਜੀ। ਮੈਂ ਸੀਨੀਅਰ ਵਾਤਾਵਰਣ ਇੰਜੀਨੀਅਰ, ਪੰਜਾਬ ਪ੍ਰਦੂਸ਼ਣ ਰੋਕਥਾਮ ਬੋਰਡ, ਪਟਿਆਲਾ।
ਸਰ, ਜਿਹੜਾ ਰੋਪੜ ਦੇ ਵਿੱਚ ਕੀ ਕਾਰਵਾਈ ਹੈ ਥਰਮਲ ਪਲਾਂਟ ਦੇ ਖਿਲਾਫ? ਕਿਹੜਾ ਥਰਮਲ ਪਲਾਂਟ ਦੇ ਖਿਲਾਫ ਕਾਰਵਾਈ ਹੈ?
ਇਹ ਜਿਹੜਾ ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਾਵਰ ਪਲਾਂਟ ਹੈਗਾ ਰੋਪੜ 'ਚ ਜੀ, ਉਹਦੀ ਪਹਿਲਾਂ ਤੋਂ ਕੰਪਲੇਂਟ ਆ ਰਹੀ ਸੀ ਪਿੰਡ ਵਾਸੀਆਂ ਤੋਂ। ਉਸ ਤੋਂ ਪਹਿਲਾਂ 24/9/2024 ਨੂੰ ਇੱਕ ਹੀਅਰਿੰਗ ਹੋਈ ਸੀ ਚੇਅਰਮੈਨ ਸਾਹਿਬ ਕੋਲ, ਜਿਸ 'ਚ ਇੱਕ ਟੀਮ ਬਣਾਈ ਗਈ ਸੀ ਕਿ ਟੀਮ ਉਹ ਵਿਜ਼ਿਟ ਕਰੇਗੀ। ਅਕੋਰਡਿੰਗਲੀ ਟੀਮ ਨੇ ਮਾਰਚ ਦੇ ਮਹੀਨੇ 'ਚ ਵਿਜ਼ਿਟ ਕਰਕੇ ਰਿਪੋਰਟ ਪੇਸ਼ ਕੀਤੀ। ਉਹਦੇ ਬਾਅਦ ਇਹਨਾਂ ਦੀ ਜਿਹੜੀ ਹੈਗੀ ਹੈ ਪਰਸਨਲ ਹੀਅਰਿੰਗ ਹੋਈ ਚੇਅਰਪਰਸਨ ਮੈਮ ਕੋਲ। ਉਸ ਤੋਂ ਬਾਅਦ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਦੀ ਜਿਹੜੀ ਹੀਅਰਿੰਗ ਹੋਈ ਸੀ, ਉਸ 'ਚ ਫੈਸਲਾ ਲਿੱਤਾ ਗਿਆ ਵੀ ਇਹ ਵਾਇਲੇਸ਼ਨ ਹੋਈ ਹੈ ਜਿਹੜੀ ਟੀਮ ਨੇ ਰਿਪੋਰਟ ਕੀਤੀ ਹੈ। ਈਵਨ ਦੋ ਜਗ੍ਹਾ ਤੋਂ ਇਹਨਾਂ ਦੇ ਏਅਰ ਦੇ ਸੈਂਪਲ ਵੀ ਫੇਲ ਸੀਗੇ। ਅਕੋਰਡਿੰਗਲੀ ਇਹ ਫਿਟ ਕੇਸ ਸੀਗਾ ਵੀ ਇਹਨਾਂ ਤੇ ਇਨਵਾਇਰਮੈਂਟਲ ਕੰਪਨਸੇਸ਼ਨ ਲਗਾਈ ਜਾਏ ਤੇ ਉਹਦੇ ਕਰਕੇ ਹਲੇ ਇੰਟਰਿਮ ਜਿਹੜੀ ਹੈਗੀ ਇਨਵਾਇਰਮੈਂਟਲ ਕੰਪਨਸੇਸ਼ਨ, ਜਿਹੜਾ ਵਾਤਾਵਰਨ ਜੁਰਮਾਨਾ ਹੈ, ਉਹ ਲਗਾਇਆ ਗਿਆ ਹੈ।
ਕਿੰਨਾ ਸਰ?
ਇਹ 5 ਕਰੋੜ ਲਗਾਇਆ ਗਿਆ ਜੀ।
ਸਰ, ਕਦ ਤੱਕ ਭਰਨ ਦੀ ਜਿਹੜੀ ਹੈ ਇਹਨਾਂ ਨੂੰ ਦਿੱਤੀ ਹੈ, ਹਦਾਇਤ ਦਿੱਤੀ ਹੈ ਜੁਰਮਾਨਾ?
ਉਹ ਟਾਈਮਲਾਈਨਸ ਹੈ ਜੀ, ਉਸ 'ਚ ਡਿਸਾਈਡ ਇਹ ਹੋ ਗਿਆ। ਉਸ ਤੋਂ ਸੈਪਰੇਟ ਜਿਹੜੇ ਈਸੀ ਆਰਡਰਸ ਹੈ ਉਹ ਇਸ਼ੂ ਹੋ ਰਹੇ ਨੇ। ਅਦਰਵਾਈਜ਼ 5 ਕਰੋੜ ਹਲੇ ਲਗਾਇਆ ਗਿਆ ਹੈ ਤੇ ਦੁਬਾਰਾ ਵਿਜ਼ਿਟ ਕੀਤੀ ਜਾਏਗੀ ਟੀਮ ਦੁਆਰਾ ਤੇ ਟਾਈਮ ਟੂ ਟਾਈਮ ਇਹਨਾਂ ਦੀ ਕੰਪਲਾਈਂਸ ਚੈੱਕ ਕੀਤੀ ਜਾਏਗੀ।
ਸਰ, ਕਿਸੇ ਕਿਸਾਨ ਨੇ ਸ਼ਿਕਾਇਤ ਕੀਤੀ ਸੀ?
ਪਿੰਡ ਵਾਸੀਆਂ ਦੀ ਸ਼ਿਕਾਇਤ ਸੀਗੀ ਜੀ, ਥਾਲੀ ਪਿੰਡ ਦਾ, ਥਾਲੀ ਪਿੰਡ ਪੈਂਦਾ ਹੈ, ਉਹਦੇ ਨੇੜੇ ਤੇੜੇ ਉਹਨਾਂ ਦੀ ਸ਼ਿਕਾਇਤ ਸੀਗੀ। ਮੋਰ ਓਵਰ ਅਸੀਂ ਬੀਇੰਗ ਜਿਹੜਾ ਹੈਗਾ ਲਾਰਜ ਸਕੇਲ ਯੂਨਿਟ, ਇਹ ਮੋਨੀਟਰ ਹੁੰਦਾ ਰਹਿੰਦਾ ਹੈ। ਆਫਟਰ ਐਵਰੀ 3 ਮੰਥਸ ਅਸੀਂ ਆਪ ਵੀ ਮੋਨੀਟਰ ਕਰਦੇ ਹਾਂ। ਕੰਪਲੇਂਟ ਵੀ ਇੱਕ ਇਸ਼ੂ ਸੀਗਾ, ਪਰ ਉਸ ਤੋਂ ਇਲਾਵਾ ਬੋਰਡ ਦੇ ਆਫੀਸਰ ਜਿਹੜੇ ਟਾਈਮ ਟੂ ਟਾਈਮ ਵਿਜ਼ਿਟ ਕਰਦੇ ਨੇ, ਉਹਦੇ ਬਾਅਦ ਇਨਵਾਇਰਮੈਂਟਲ ਲਾਜ਼ ਦੀ ਜਿਹੜੀ ਕੰਪਲਾਈਂਸਿਸ ਹੈ ਉਹ ਚੈੱਕ ਕਰਨੀਆਂ ਹੁੰਦੀਆਂ, ਉਹਦੇ ਮੁਤਾਬਿਕ ਹੀ ਇਹਨਾਂ ਤੇ ਨੋਟਿਸ ਇਸ਼ੂ ਹੋ ਕੇ ਕਾਰਵਾਈ ਕੀਤੀ ਗਈ ਹੈ।
ਸਰ, ਕੋਈ ਹੋਰ ਵੀ ਪਾਈਪਲਾਈਨ 'ਚ ਹੈ ਇਸ ਤਰ੍ਹਾਂ ਦੀ ਫੈਕਟਰੀਆਂ?
ਇਹ ਤਾਂ ਬਹੁਤ ਜਿਹੀਆਂ ਫੈਕਟਰੀਆਂ ਹੈਗੀਆਂ ਜੀ ਪੂਰੇ ਪੰਜਾਬ 'ਚ। ਜਿਹੜੀ ਵੀ ਵਾਇਲੇਸ਼ਨ ਅਗਰ ਕਰਦੀ ਹੈ ਤਾਂ ਉਹਨੂੰ ਐਜ਼ ਪਰ ਵਾਤਾਵਰਨ ਨਿਯਮ ਜਿਹੜੇ ਬਣੇ ਹੋਏ ਨੇ, ਸੈਂਟਰਲ ਦੇ ਐਕਟ ਬਣੇ ਹੋਏ ਨੇ, ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਂਦੀ ਹੈ ਅਗਰ ਵਾਇਲੇਸ਼ਨ ਕਰ ਰਹੀ ਹੈ ਤਾਂ।
Thank you.